ਵਾਹਿਗੁਰੂ ਸਾਹਿਬ ਜੀ। ਡੰਡਉਤ ਵੰਦਨ ਇਕ ਵਾਰ। ਸਰਬ ਕਲਾ ਸਮਰੱਥ। ਬੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੇ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਅਗੰਮ ਅਗੋਚਰ ਸੱਚ ਸਾਹਿਬ ਮੇਰਾ। ਨਾਨਕ ਬੋਲੇ ਬੁਲਾਇਆ ਤੇਰਾ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰਿ ਅਵਿਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ।
ਇਕਸ ਹਰਿ ਕੇ ਨਾਮ ਬਿਨ ਅੱਗੈ ਲਹੀਐ ਖੋਇ। ਦਈਉ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰਿ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰਿ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਵੈਸਾਖ ਦੇ ਮਹੀਨੇ ਦੀ ਸੰਗਰਾਂਦ ਹੈ। ਵੈਸਾਖ ਭਲਾ ਸਾਖਾ ਵੇਸ ਕਰੇ, ਧੰਨ ਦੇਖੈ ਹਰ ਦੁਆਰ ਕਰ ਆਓ ਭਲੇ। ਵੈਸਾਖ ਦਾ ਆਗਾਜ਼ ਹੋਇਆ ਹੈ, ਵਿਸਾਖੀ ਦਾ ਤਿਉਹਾਰ ਹੈ। ਅੱਜ ਦੇ ਦਿਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ। ਤੇ ਖਾਲਸਾ ਪੰਥ ਨੂੰ ਹੀ ਪ੍ਰਗਟ ਨਹੀਂ ਕੀਤਾ, ਜਿਸ ਅੰਮ੍ਰਿਤ ਬਾਰੇ ਪੁਰਾਣਾਂ ਦੇ ਵਿੱਚ ਗੱਲ ਕੀਤੀ ਗਈ ਹੈ, ਤਕਰੀਬਨ ਸਾਰੇ ਧਰਮਾਂ ਦੇ ਅੰਦਰ ਅੰਮ੍ਰਿਤ ਦੀ ਗੱਲ ਆਈ ਹੈ, ਜਿਸ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਵੀ ਇਸ ਤਰ੍ਹਾਂ ਬਿਆਨ ਕਰਦੇ ਨੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ।
ਉਸ ਅੰਮ੍ਰਿਤ ਨੂੰ ਵੀ ਸਤਿਗੁਰੂ ਨੇ ਪ੍ਰਤੱਖ ਕਰ ਦਿੱਤਾ ਤੇ ਖਾਲਸਾ ਪੰਥ ਨੂੰ ਜਿਹੜਾ ਹੈ ਅੰਮ੍ਰਿਤ ਛਕਾ ਕੇ ਸੰਪੂਰਨਤਾ ਬਖਸ਼ਿਸ਼ ਕੀਤੀ। ਜੋ ਵਿਸਾਖ ਦਾ ਮਹੀਨਾ ਹੈ, ਵਿਸਾਖੀ ਹੈ, ਇਹਦਾ ਬੜਾ ਹੀ ਗਹਿਰਾ ਸੰਬੰਧ ਹੈ ਗੁਰੂ ਘਰ ਦੇ ਨਾਲ। ਸਿੱਖ ਧਰਮ ਦੇ ਵਿੱਚ ਜਿਹੜੀ ਵਿਸਾਖੀ ਹੈ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਤੋਂ ਮਨਾਈ ਜਾਣ ਲੱਗੀ ਹੈ। ਭਾਵੇਂ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਵੀ ਵਿਸਾਖ ਦੇ ਮਹੀਨੇ ਦਾ ਹੈ ਔਰ ਜੋਤੀ ਜੋਤ ਸਮਾਣ ਦਾ ਗੁਰਪੁਰਬ ਵੀ ਵਿਸਾਖ ਦਾ ਹੈ, ਪਰ ਵਿਸਾਖੀ ਜਿਹੜੀ ਮਨਾਈ ਜਾਂਦੀ ਹੈ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਇੱਕ ਪਰਮ ਸਿੱਖ ਹੋਏ ਨੇ, ਪਰਮਹੰਸ ਭਾਈ ਪਾਰੋ ਜੀ। ਤੇ ਭਾਈ ਪਾਰੋ ਜੀ ਨੇ, ਸਤਿਗੁਰੂ ਇੱਕ ਦਿਨ ਕਹਿਣ ਲੱਗੇ, ਭਾਈ ਪਾਰੋ, ਸੰਗਤਾਂ ਆਉਂਦੀਆਂ ਨੇ, ਕੋਈ ਕੁਝ ਮੰਗਦਾ ਹੈ, ਕੋਈ ਕੁਝ ਮੰਗਦਾ ਹੈ, ਤੁਸੀਂ ਵੀ ਬੜੀ ਸੇਵਾ ਕੀਤੀ ਹੈ, ਵੱਡੀ ਸੇਵਾ ਹੈ ਤੁਹਾਡੀ, ਤੁਸੀਂ ਵੀ ਕੋਈ ਮੰਗ ਮੰਗੋ। ਕਹਿੰਦੇ, ਮਹਾਰਾਜ, ਕੋਈ ਲੋੜ ਨਹੀਂ ਮੈਨੂੰ ਮੰਗਣ ਦੀ, ਕਿਉਂਕਿ ਬਿਨਾਂ ਮੰਗਿਆਂ ਹੀ ਤੁਸੀਂ ਸਾਰਾ ਕੁਝ ਦੇ ਦਿੱਤਾ ਹੈ। ਸਤਿਗੁਰੂ ਜੀ ਫੇਰ ਕਹਿੰਦੇ ਨੇ, ਜਦੋਂ ਸਤਿਗੁਰੂ ਜੀ ਵਾਰ-ਵਾਰ ਕਹਿਣ ਲੱਗੇ, ਭਾਈ ਪਾਰੋ, ਸਾਡੀ ਖੁਸ਼ੀ ਹੈ ਤੇਰੇ ਤੇ, ਕੁਝ ਮੰਗ। ਤਾਂ ਭਾਈ ਪਾਰੋ ਜੀ ਕਹਿਣ ਲੱਗੇ, ਮਹਾਰਾਜ, ਫਿਰ ਇੱਕ ਮੰਗ ਹੈ, ਮੈਂ ਤੁਹਾਡੀਆਂ ਸਾਰੀਆਂ ਹੀ ਸੰਗਤਾਂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ ਤੇ ਮਹਾਰਾਜ ਕਿਰਪਾ ਕਰੋ, ਕੋਈ ਐਸਾ ਦਿਨ ਨਿਸ਼ਚਿਤ ਕੀਤਾ ਜਾਵੇ ਜਿਸ ਦਿਨ ਸਾਰੇ ਪੰਥ ਦੇ ਦਰਸ਼ਨ ਹੋਣ। ਤਾਂ ਫਿਰ ਇਹ ਵਿਸਾਖੀ ਦਾ ਦਿਨ ਚੁਣਿਆ ਗਿਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਆਗਿਆ ਲੈ ਕੇ ਸੰਗਤਾਂ ਵਿੱਚ ਸੁਨੇਹੇ ਭੇਜੇ ਗਏ ਤੇ ਪਹਿਲੀ ਵਾਰ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਸਿੱਖ ਪੰਥ, ਸਿੱਖ ਕੌਮ ਇਕੱਠੀ ਹੋਈ ਗੁਰੂ ਅਮਰਦਾਸ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਤੇ ਵਿਸਾਖੀ ਮਨਾਈ ਗਈ। ਸੋ ਵਿਸਾਖੀ ਦੇ ਹੋਰ ਵੀ ਬਹੁਤ ਸਾਰੇ ਪੱਖ ਨੇ, ਆਪਣੇ ਕੋਲ ਉਹ ਸਮਾਂ ਨਹੀਂ ਹੈ। ਤਕਰੀਬਨ 15-20 ਮਿੰਟ ਦਾ ਸਮਾਂ ਰਹਿ ਗਿਆ ਹੈ। ਆਪਾਂ ਸ਼ਬਦ ਦੀ ਵਿਚਾਰ ਨਾਲ ਵੀ ਜੁੜਨਾ ਹੈ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦੋ ਬਾਰਾਂਮਾਹ ਹਨ। ਇੱਕ ਬਾਰਾਂਮਾਹ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਤੁਖਾਰੀ ਰਾਗ ਦੇ ਵਿੱਚ ਹੈ, ਜਿਹਦੇ ਵਿੱਚ ਮਹਾਰਾਜ ਜੀ ਵਿਸਾਖ ਬਾਰੇ ਕਹਿ ਰਹੇ ਨੇ, "ਵੈਸਾਖ ਭਲਾ ਸਾਖਾ ਵੇਸ ਕਰੇ।" ਵਿਸਾਖ ਦਾ ਮਹੀਨਾ ਬੜਾ ਭਲਾ ਹੈ, ਕਿਉਂਕਿ ਚੇਤ ਅਤੇ ਵਿਸਾਖ ਇਹ ਦੋ ਮਹੀਨੇ ਬਸੰਤ ਰੁੱਤ ਦੇ ਹਨ। ਛੇ ਰੁੱਤਾਂ ਵਿੱਚੋਂ ਬਸੰਤ ਰੁੱਤ ਸਭ ਨਾਲੋਂ ਸੋਹਣੀ, ਸਭ ਨਾਲੋਂ ਵਧੀਆ ਰੁੱਤ ਮੰਨੀ ਗਈ ਹੈ, ਖੇੜੇ ਦੀ ਰੁੱਤ ਮੰਨੀ ਗਈ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਜੋ 27 ਨਛੱਤਰ ਨੇ ਨਾ, ਉਹਨਾਂ ਵਿੱਚੋਂ ਇੱਕ ਨਛੱਤਰ ਦਾ ਨਾਮ ਹੈ ਵੈਸਾਖਾ। ਉਸ ਤੋਂ ਹੀ ਇਸ ਮਹੀਨੇ ਦਾ ਨਾਮ ਵੈਸਾਖ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿਸਾਖ ਦੇ ਮਹੀਨੇ ਵਿੱਚ ਸਾਨੂੰ ਕੀ ਉਪਦੇਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਜੁੜੀਏ, ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਵੈਸਾਖ ਦਾ ਮਹੀਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਐਨਾ ਸੋਹਣਾ ਮਹੀਨਾ, ਐਨੀ ਸੋਹਣੀ ਰੁੱਤ, ਜੇ ਅਜੇ ਵੀ ਮਨੁੱਖ ਨਾਮ ਨਾ ਜਪੇ, ਫਿਰ ਇਹਦੇ ਜੀਵਨ ਦੇ ਵਿੱਚ ਟਿਕਾਅ ਨਹੀਂ ਰਹੇਗਾ, ਧੀਰਜ ਨਹੀਂ ਰਹੇਗੀ। ਜੇ ਟਿਕਾਅ ਨਹੀਂ ਹੈ, ਧੀਰਜ ਨਹੀਂ, ਤੇ ਮਨੁੱਖ ਨੂੰ ਸ਼ਾਂਤੀ ਨਹੀਂ ਹੈ। ਭਾਵੇਂ ਉਹਦੇ ਕੋਲ ਜਿੰਨਾ ਮਰਜ਼ੀ ਧਨ ਹੋਵੇ, ਜੋ ਮਰਜ਼ੀ ਹੋਵੇ, ਜੇ ਉਹਦੇ ਕੋਲ ਧੀਰਜ ਨਹੀਂ ਹੈ, ਟਿਕਾਅ ਨਹੀਂ ਹੈ, ਤੇ ਉਹਨੂੰ ਸ਼ਾਂਤੀ ਨਹੀਂ ਹੈ, ਕਲਪੇਗਾ ਬੜਾ। ਮਹਾਰਾਜ ਕਹਿੰਦੇ, ਜੇ ਹੁਣ ਵੀ ਮਨੁੱਖ ਰੱਬ ਤੋਂ ਵਿਛੜਿਆ ਹੋਇਆ ਹੈ, ਤਾਂ ਫਿਰ ਇਹਦਾ ਜੀਵਨ ਬੜੇ ਦੁੱਖਾਂ ਨਾਲ ਭਰਨ ਵਾਲਾ ਹੈ, ਕਿਉਂਕਿ ਇੰਨੇ ਸੋਹਣੇ ਸਮੇਂ ਵਿੱਚ ਵੀ ਜੇ ਰੱਬ ਦੀ ਬੰਦਗੀ ਨਹੀਂ ਕਰ ਸਕਿਆ ਤੇ ਮਹਾਰਾਜ ਕਹਿੰਦੇ ਸੰਸਾਰ ਦੇ ਮਾਇਆ ਮੋਹ ਵਿੱਚ ਪੈ ਕੇ ਖੁਆਰ ਹੋਵੇਗਾ। ਮਹਾਰਾਜ, ਕੌਣ ਸੁਖੀ ਹੋਵੇਗਾ? ਜਿਹੜਾ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਿਆ ਹੈ। ਤੇ ਮਹਾਰਾਜ ਕਹਿੰਦੇ ਉਹਦੇ ਵਾਸਤੇ ਇਹ ਵਿਸਾਖ ਦਾ ਮਹੀਨਾ ਹੋਰ ਵੀ ਆਨੰਦਮਈ ਹੋ ਜਾਂਦਾ ਹੈ, ਕਿਉਂਕਿ ਜਦੋਂ ਤੁਹਾਨੂੰ ਕੋਈ ਚੰਗੀ ਚੀਜ਼ ਮਿਲੇ ਤੇ ਉਹਦੇ ਤੋਂ ਤੁਸੀਂ ਲਾਭ ਲੈ ਲਵੋ, ਉਹਦਾ ਬੜਾ ਆਨੰਦ ਬਣਦਾ ਹੈ। ਚੀਜ਼ ਚੰਗੀ ਕੋਲ ਹੈ ਸੀ, ਪਰ ਉਹ ਤੋਂ ਲਾਭ ਨਹੀਂ ਲੈ ਸਕਿਆ, ਉਹਨੂੰ ਵਰਤ ਨਹੀਂ ਸਕਿਆ, ਬੰਦਾ ਖੁਆਰ ਹੁੰਦਾ ਹੈ। ਵਾਹਿਗੁਰੂ ਨੇ ਆਪਾਂ ਨੂੰ ਹੱਥ ਦਿੱਤੇ ਨੇ, ਬੜੇ ਕੀਮਤੀ ਨੇ। ਆਪਾਂ ਇਹਨਾਂ ਹੱਥਾਂ ਨਾਲ ਸੇਵਾ ਨਹੀਂ ਕੀਤੀ, ਦੁਨੀਆ ਦੇ ਕੰਮ ਬੜੇ ਕਰਦੇ ਹਾਂ। ਮਹਾਰਾਜ ਕਹਿੰਦੇ ਤੈਨੂੰ ਕੀਮਤੀ ਹੱਥ ਮਿਲੇ ਸੀ, ਸੇਵਾ ਨਹੀਂ ਕਰ ਸਕਿਆ, ਸਮਾਂ ਗਵਾ ਲਿਆ ਹੈ, ਖੁਆਰ ਹੋਵੇਂਗਾ। ਪੈਰ ਦਿੱਤੇ ਸੀ, ਬੜੇ ਕੀਮਤੀ ਨੇ, ਸੰਗਤ ਵਿੱਚ ਚੱਲ ਕੇ ਨਹੀਂ ਆਇਆ। ਮਹਾਰਾਜ ਕਹਿੰਦੇ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਹੁਣ ਆਪਣੇ ਕੋਲ ਚੀਜ਼, ਆਪਾਂ ਨੂੰ ਇਹਦੀ ਵੈਲਿਊ ਪਤਾ ਨਹੀਂ ਲੱਗ ਰਹੀ। ਜਦੋਂ ਕਿਸੇ ਬੰਦੇ ਦੀ ਆਪਾਂ ਵੇਖਦੇ ਹਾਂ ਲੱਤ ਫ੍ਰੈਕਚਰ ਹੋ ਜੇ, ਟੁਰਨੋਂ ਔਖਾ ਹੋ ਜਾਵੇ, ਉਹਨੂੰ ਫਿਰ ਪਤਾ ਲੱਗਦਾ ਹੈ ਗੁਰੂ ਦਰਬਾਰ ਵਿੱਚ ਜਾਣ ਦਾ ਜਾਂ ਸੰਸਾਰ ਵਿੱਚ ਵਿਚਰਨ ਦਾ ਕਿ ਇਹਦੇ ਕਿੰਨੀ ਅਹਿਮੀਅਤ ਤੇ ਕਿੰਨੀ ਕੀਮਤੀ ਚੀਜ਼ ਹੈ। ਜਦੋਂ ਤੱਕ ਲੱਤਾਂ ਪੈਰ ਸਲਾਮਤ ਨੇ, ਉਦੋਂ ਤੱਕ ਤੇ ਨਹੀਂ ਇਹਦੀ ਵੈਲਿਊ ਪਤਾ ਲੱਗਦੀ। ਜਦੋਂ ਕਿਤੇ ਨੁਕਸ ਪੈ ਜਾਂਦਾ, ਫਿਰ ਪਤਾ ਲੱਗਦਾ ਉਹ ਬੜਾ ਕੀਮਤੀ ਹੈ। ਇਸੇ ਤਰ੍ਹਾਂ ਅੱਖਾਂ ਦਿੱਤੀਆਂ ਨੇ, ਬੜੀ ਕੀਮਤੀ ਨੇ। ਇਹਨਾਂ ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਨੇ ਸੀ, ਗੁਰਬਾਣੀ ਦੇ ਦਰਸ਼ਨ ਕਰਨੇ ਸੀ, ਸੰਗਤਾਂ ਦੇ ਦਰਸ਼ਨ ਕਰਨੇ ਸੀ, ਪਰ ਇਹ ਤਾਂ ਹੋਰ ਪਾਸੇ ਉਲਝੀਆਂ ਰਹੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹ ਜੀਵ ਬੜਾ ਦੁਖੀ ਹੁੰਦਾ ਹੈ। ਸੋ ਆਓ ਸਮੇਂ ਦੇ ਦਾਇਰੇ ਵਿੱਚ ਰਹਿੰਦਿਆਂ ਹੋਇਆਂ ਸ਼ਬਦ ਦੀ ਵਿਚਾਰ ਨਾਲ ਜੁੜੀਏ। ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਰਪਾ ਕਰੋ।
ਅਸੀਂ ਜੀਵ ਐਸੀ ਹਾਲਤ ਵਾਲੇ ਹਾਂ, ਐਸੀ ਅਵਸਥਾ ਵਾਲੇ ਹਾਂ, ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਭਾਲੀ। ਗਰੀਬ ਨਵਾਜ ਫਰਮਾਨ ਕਰ ਰਹੇ ਨੇ, ਵੈਸਾਖ ਧੀਰਨ ਕਿਉ ਵਾਢੀਆ। ਜਿਨ੍ਹਾਂ ਪ੍ਰੇਮ ਵਿਛੋਹ। ਵੈਸਾਖ ਦਾ ਮਹੀਨਾ ਹੈ, ਉਹਨਾਂ ਨੂੰ ਕਿਵੇਂ ਧੀਰਜ ਆ ਸਕਦੀ ਹੈ ਜਿਹੜੀਆਂ ਰੱਬ ਤੋਂ ਵਿਛੜੀਆਂ ਹੋਈਆਂ ਹਨ, ਜਿਹੜੀਆਂ ਰੱਬ ਨਾਲੋਂ ਆਤਮਾਵਾਂ ਟੁੱਟੀਆਂ ਹੋਈਆਂ ਨੇ, ਜਿਨ੍ਹਾਂ ਨੂੰ ਵਾਹਿਗੁਰੂ ਦੇ ਪ੍ਰੇਮ ਦਾ ਵਿਛੋੜਾ ਪਿਆ ਹੋਇਆ, ਜਿਨ੍ਹਾਂ ਦੇ ਅੰਦਰ ਰੱਬ ਦਾ ਪ੍ਰੇਮ ਨਹੀਂ ਹੈ। ਵੈਸਾਖ ਧੀਰਨ ਕਿਉ ਵਾਢੀਆ। ਉਹਨਾਂ ਨੂੰ ਧੀਰਜ ਕਿਵੇਂ ਆ ਸਕਦੀ ਹੈ? ਵਾਢੀਆਂ ਭਾਵ ਜੋ ਵਿਛੜੀਆਂ ਹੋਈਆਂ ਨੇ, ਜਿਨ੍ਹਾਂ ਪ੍ਰੇਮ ਵਿਛੋਹ, ਜਿਨ੍ਹਾਂ ਦੇ ਅੰਦਰ ਰੱਬ ਦੇ ਪ੍ਰੇਮ ਦਾ ਵਿਛੋਹ ਮੈਨੇ ਵਿਛੋੜਾ ਹੈ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਵਾਹਿਗੁਰੂ ਸੱਜਣ ਪੁਰਖ ਨੂੰ ਵਿਸਾਰ ਕੇ ਅੰਦਰ ਮਾਇਆ ਦੀ ਧੋਹ ਲੱਗ ਗਈ ਹੈ, ਮਾਇਆ ਦੀ ਪਾਹ ਲੱਗ ਗਈ ਹੈ। ਇਹ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲਬ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਭਾਵ ਸੰਸਾਰ ਦੀ ਮਾਇਆ ਦਾ ਪ੍ਰਭਾਵ ਪੈ ਗਿਆ ਹੈ। ਸੱਜਣ ਪੁਰਖ ਵਾਹਿਗੁਰੂ ਨੂੰ ਵਿਸਾਰ ਦਿੱਤਾ ਤੇ ਉੱਥੇ ਫਿਰ ਕੀ ਹੋ ਗਿਆ? ਮਾਇਆ ਆ ਗਈ। ਕੁਦਰਤੀ ਗੱਲ ਹੈ, ਜਿਸ ਘਰ ਦੇ ਵਿੱਚ ਕੋਈ ਰਹਿੰਦਾ ਨਾ ਹੋਵੇ, ਉਸ ਘਰ ਦੇ ਵਿੱਚ ਮਿੱਟੀ ਗੰਦਗੀ ਆਪੇ ਹੀ ਆ ਜਾਂਦੀ ਹੈ। ਘਰ ਸੁੰਨਾ ਪਿਆ ਹੈ, ਇੱਕ ਦਿਨ ਲੰਘਾ, 2 ਦਿਨ, 4 ਦਿਨ, ਮਹੀਨਾ, ਸਾਲ, 10 ਸਾਲ, 20 ਸਾਲ, ਘਰ ਤਾਂ ਖੰਡਰ ਬਣ ਜਾਂਦਾ ਹੈ, ਜਾਲੇ ਲੱਗ ਜਾਂਦੇ ਨੇ, ਬੁਰੇ ਹਾਲ, ਡਰਾਉਣਾ ਹੋ ਜਾਂਦਾ ਹੈ ਨਾ।
ਸਾਡਾ ਇਹ ਸਰੀਰ ਵੀ ਇੱਕ ਘਰ ਹੈ। ਜਿਸ ਘਰ ਦੇ ਵਿੱਚ ਘਰ ਦਾ ਮਾਲਕ ਨਾ ਪ੍ਰਗਟ ਹੋਇਆ, ਤੇ ਮਹਾਰਾਜ ਕਹਿੰਦੇ, ਤਿਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓਨ ਨਾਉ। ਉਹ ਤੇ ਭਾਈ ਬੜੇ ਡਰਾਉਣੇ ਮੂੰਹ, ਜਿਨ੍ਹਾਂ ਨੇ ਰੱਬ ਵਿਸਾਰ ਦਿੱਤਾ ਹੈ, ਕਿਉਂਕਿ ਘਰ ਦਾ ਮਾਲਕ ਹੀ ਘਰ ਵਿੱਚ ਨਹੀਂ ਆਇਆ। ਦੇਖਣ ਨੂੰ ਬਾਹਰੋਂ ਸੁੰਦਰ ਲੱਗਦਾ ਹੈ, ਦੂਰੋਂ ਉਜੜਿਆ ਹੋਇਆ ਘਰ ਵੇਖੋਗੇ ਨਾ, ਦੂਰੋਂ ਲੱਗਦਾ ਉਹ ਘਰ ਕੋਈ ਵਸਦਾ ਪਿਆ, ਤੇ ਜਦੋਂ ਬੰਦਾ ਕੋਲ ਜਾ ਕੇ ਵੇਖਦਾ ਹੈ, ਤਾਂ ਲੱਗਦਾ ਇਹ ਤਾਂ ਉਜੜਿਆ ਪਿਆ, ਪਤਾ ਨਹੀਂ ਕਈ ਸਾਲ ਹੋ ਗਏ ਨੇ ਇੱਥੇ ਕੋਈ ਆਇਆ ਹੀ ਨਹੀਂ ਘਰ ਦਾ ਮਾਲਕ। ਦੂਰੋਂ ਨਿਗਾਹ ਮਾਰਾਂਗੇ, ਇਦਾਂ ਲੱਗਦਾ ਉਹ ਸਾਹਮਣੇ ਕੋਈ ਕੋਠੀ ਹੈ। ਜਦੋਂ ਬੰਦਾ ਜਾ ਕੇ ਵੇਖਦਾ ਤਾਂ ਉਜੜਿਆ ਹੋਇਆ, ਡਰ ਲੱਗਦਾ ਹੈ। ਇਦਾਂ ਬੰਦੇ ਲੱਗਦੇ ਨੇ ਸੰਸਾਰ ਦੇ ਵੀ ਬੰਦੇ ਸੁਖੀ ਹੋਣੇ ਨੇ ਬੜੇ ਤਾਂ, ਪਰ ਜਦੋਂ ਕੋਲ ਜਾ ਕੇ ਵੇਖਿਆ, ਫਿਰ ਪਤਾ ਲੱਗਾ ਇਹ ਤਾਂ ਉਜੜੇ ਹੋਏ ਡਰਾਵਣੇ ਨੇ ਬੜੇ ਬੀਆਬਾਨ ਦੀ ਤਰ੍ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿਉਂਕਿ ਰੱਬ ਨੂੰ ਵਿਸਾਰ ਦਿੱਤਾ। ਜਿਸ ਹਿਰਦੇ ਵਿੱਚ ਰੱਬ ਭੁੱਲ ਗਿਆ ਨਾ, ਉੱਥੇ ਮਾਇਆ ਦੀ, ਵਿਕਾਰਾਂ ਦੀ ਮੈਲ ਆ ਜਾਂਦੀ ਹੈ, ਉਜਾੜ ਹੋ ਜਾਂਦਾ ਹੈ, ਐਸੀ ਭਿਆਨਕ ਅਵਸਥਾ ਬਣ ਜਾਂਦੀ ਹੈ। ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਵਿਨਾਸੀ ਓਹ। ਮਹਾਰਾਜ ਕਹਿੰਦੇ, ਜਿਹਨੇ ਸੰਗ ਨਿਭਣਾ ਸੀ ਨਾ, ਉਹ ਸੀ ਵਾਹਿਗੁਰੂ ਦਾ ਨਾਮ, ਉਹਦੇ ਵਿੱਚ ਚਿੱਤ ਨਹੀਂ ਜੋੜਿਆ। ਪੁੱਤਰ, ਕਲੱਤਰ, ਕਲੱਤਰ ਕਹੀਏ ਇਸਤਰੀ, ਧਨ, ਜਿੰਨੀ ਵੀ ਆਪਣੀ ਸੰਪਦਾ ਹੈ, ਕੋਈ ਇਹਨਾਂ ਵਿੱਚੋਂ ਸਾਥ ਨਹੀਂ ਦਿੰਦਾ। ਪਾਤਸ਼ਾਹ ਇਹ ਵੀ ਨਹੀਂ ਕਹਿੰਦੇ ਵੀ ਤੂੰ ਪੁੱਤਰ ਨੂੰ ਛੱਡ ਦੇ, ਧੀ ਨੂੰ ਛੱਡ ਦੇ, ਇਸਤਰੀ ਨੂੰ ਛੱਡ ਦੇ, ਪਤੀ ਨੂੰ ਛੱਡ ਦੇ, ਰਹਿ ਪਰਿਵਾਰ ਦੇ ਵਿੱਚ, ਪਰ ਨਾਮ ਜਪਿਆ ਕਰ, ਬਾਣੀ ਪੜ੍ਹਿਆ ਕਰ, ਸੰਗਤ ਕਰਿਆ ਕਰ ਸਮਾਂ ਕੱਢ ਕੇ। ਪੁੱਤਰ ਕਲੱਤਰ ਨਾ ਸੰਗ ਧਨਾ। ਪੁੱਤਰ, ਇਸਤਰੀ ਤੇ ਜਿੰਨਾ ਵੀ ਧਨ ਹੈ, ਇਹਨੇ ਨਾਲ ਨਹੀਂ ਨਿਭਣਾ। ਹਰ ਅਵਿਨਾਸੀ ਉਹ, ਅਵਿਨਾਸੀ ਹਰੀ ਹੈ ਵਾਹਿਗੁਰੂ, ਉਹਨੇ ਤੇਰੇ ਨਾਲ ਨਿਭਣਾ ਹੈ, ਉਹਦੇ ਨਾਲ ਜੁੜ ਜਾ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਪਰ ਮਨੁੱਖ ਸਮਝਦਾ ਨਹੀਂ ਹੈ ਗੁਰੂ ਦੀ ਗੱਲ ਨੂੰ। ਪਲਚ ਪਲਚ ਮਾਇਨੇ ਉਲਝ ਉਲਝ ਕੇ, ਸਗਲੀ ਮੁਈ ਬਹੁਤੀ ਦੁਨੀਆ, ਸਗਲੀ ਮੁਈ ਦਾ ਭਾਵ ਹੈ ਬਹੁਤਾਤ ਗਿਣਤੀ ਵਿੱਚ ਦੁਨੀਆ ਵਿਸ਼ਿਆਂ ਵਿੱਚ, ਵਿਕਾਰਾਂ ਵਿੱਚ, ਸੰਸਾਰ ਦੇ ਪਰਿਵਾਰ ਦੇ ਮੋਹ ਵਿੱਚ ਉਲਝ ਉਲਝ ਕੇ, ਪਲਚ ਪਲਚ ਕੇ, ਪਰਚ ਪਰਚ ਕੇ, ਭਾਵ ਉਹਦੇ ਵਿੱਚ ਖਚਤ ਹੋ ਹੋ ਕੇ ਮਰ ਗਈ। ਝੂਠੈ ਧੰਦੈ ਮੋਹ, ਧਰਮ ਨਾਲ ਨਹੀਂ ਜੁੜਿਆ ਜਿਹੜਾ ਸੱਤ ਹੈ, ਝੂਠੇ ਧੰਦੇ ਵਿੱਚ ਹੀ ਮੋਹ ਰਿਹਾ। ਇਹ ਸਾਰਾ ਸੰਸਾਰ ਦਾ ਕਾਰ ਵਿਹਾਰ ਝੂਠਾ ਧੰਦਾ ਹੈ, ਇਹਦੇ ਵਿੱਚ ਜੀਵ ਦਾ ਮੋਹ ਬਣਿਆ ਰਿਹਾ। ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਇ। ਇਹਨੇ ਬੜੇ ਬੜੇ ਚੰਗੇ ਕੰਮ ਕੀਤੇ ਸੰਸਾਰ ਵਿੱਚ, ਸਮਾਜ ਦੀ ਬੜੀ ਸੇਵਾ ਕਰਦਾ ਰਿਹਾ, ਹੋਰ ਕਈ ਕੰਮ ਕਰਦਾ ਰਿਹਾ, ਪਰ ਨਾਮ ਨਹੀਂ ਜਪਿਆ। ਸੇਵਾ ਕਰਨੀ ਚੰਗੀ ਹੈ ਦੁਨੀਆ ਦੀ, ਸਮਾਜ ਦੀ, ਪਰ ਨਾਲ ਨਾਮ ਜਪਣਾ ਬੜਾ ਜ਼ਰੂਰੀ ਹੈ। ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਚੰਗੇ ਦਾਨ ਪੁੰਨ ਕਰਮ ਕੀਤੇ ਸੀ, ਉਹ ਸਾਰੇ ਅੱਗੇ ਜਮਾਂ ਨੇ ਖੋਹ ਲਏ। ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹਿ, ਅੱਗੇ ਖੋਹ ਲੈਂਦੇ ਨੇ, ਉਹ ਨਾਲ ਨਹੀਂ ਨਿਭਦੇ। ਦਈਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਦਈਓ ਵਾਹਿਗੁਰੂ ਨਿਰੰਕਾਰ ਨੂੰ ਵਿਸਾਰ ਕੇ ਜੀਵ ਖੁਆਰ ਹੀ ਹੁੰਦਾ ਹੈ। ਦਈਓ ਵਿਸਾਰ ਵਿਗੁਚਣਾ, ਵਿਗੁਚਣਾ ਕਹਿੰਦੇ ਖੁਆਰ ਹੋਣਾ। ਅੱਜ ਤੱਕ ਇੱਕ ਵੀ ਬੰਦਾ ਲੱਭੋ ਜਿਹਨੇ ਰੱਬ ਨੂੰ ਵਿਸਾਰ ਕੇ ਸੁੱਖ ਪਾਇਆ ਹੋਵੇ, ਦੁਨੀਆ ਵਿੱਚ ਕੋਈ ਨਹੀਂ ਮਿਲੇਗਾ। ਰੱਬ ਨੂੰ ਜਿਨ੍ਹਾਂ ਜਿਨ੍ਹਾਂ ਨੇ ਭੁਲਾਇਆ, ਉਹ ਖੁਆਰ ਹੋਏ ਤੇ ਬੜੇ ਮਿਲਦੇ ਨੇ। ਜਿਨ੍ਹਾਂ ਨੇ ਰੱਬ ਨੂੰ ਚੇਤੇ ਕੀਤਾ, ਉਹ ਸਦਾ ਸੁਖੀ ਨੇ। ਪ੍ਰਭ ਬਿਨ ਅਵਰ ਨਾ ਕੋਏ, ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ ਜਿਹਦੇ ਲੜ ਲੱਗ ਕੇ ਜੀਵ ਦਾ ਭਲਾ ਹੋਵੇ। ਇਸ ਕਰਕੇ ਮਹਾਰਾਜ ਕਹਿੰਦੇ ਪਰਮਾਤਮਾ ਨਾਲ ਜੁੜੋ ਭਾਈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਪ੍ਰੀਤਮ ਜੋ ਸਾਰਿਆਂ ਦਾ ਮਾਲਕ ਵਾਹਿਗੁਰੂ ਹੈ, ਉਹਦੇ ਚਰਨਾਂ ਨਾਲ ਜਿਹੜੇ ਲੱਗ ਗਏ, ਉਹਨਾਂ ਦੀ ਸੋਭਾ ਨਿਰਮਲ ਹੁੰਦੀ ਹੈ, ਉਹਨਾਂ ਦੇ ਜੀਵਨ ਦਾ ਜਸ ਹੁੰਦਾ ਹੈ ਕਿ ਵੇਖੋ ਕੈਸੇ ਗੁਰਮੁਖ ਨਾਮ ਜਪ ਕੇ ਸੰਸਾਰ ਵਿੱਚ ਜੀਵਨ ਸਫਲਾ ਕਰ ਗਏ ਹਨ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਜਿਹੜੇ ਗੁਰਮੁਖ ਨੇ ਉਹ ਸਦਾ ਅਰਦਾਸ ਕਰਦੇ ਨੇ, ਵਾਹਿਗੁਰੂ ਸਾਡੀ ਬੇਨਤੀ ਹੈ, ਵਾਹਿਗੁਰੂ ਜੀ ਸਾਨੂੰ ਮਿਲੋ। ਤੇ ਅੱਗੇ ਕਹਿਤਾ ਪ੍ਰਾਪਤ ਹੋਏ। ਮਿਲਣਾ ਵੀ ਦੋ ਤਰ੍ਹਾਂ ਦਾ ਹੈ।
ਇੱਕ ਤੇ ਆਪਾਂ ਨੂੰ ਕੋਈ ਮਿਲਿਆ, ਉਹਨੇ ਹੈਲੋ ਬਾਏ ਸਤਿ ਸ੍ਰੀ ਅਕਾਲ ਕੀਤੀ, ਚਲਦਾ ਬਣਿਆ। ਇੱਕ ਮਿਲਿਆ ਐਸਾ ਸਦਾ ਵਾਸਤੇ ਸਾਡੇ ਜੀਵਨ ਵਿੱਚ ਆ ਗਿਆ, ਮਿੱਤਰ ਬਣ ਗਿਆ ਸਾਡਾ। ਬੜੀ ਦੁਨੀਆ ਆਪਾਂ ਨੂੰ ਮਿਲਦੀ ਨਾ, ਕਾਰ ਵਿਹਾਰ ਕਰਦੇ ਆ, ਆਉਂਦੇ ਨੇ, ਰਾਮ ਰਾਮ ਸਤਿ ਸ੍ਰੀ ਅਕਾਲ ਕੀਤੀ, ਹੈਲੋ ਬਾਏ ਕੀਤੀ, ਚਲਦੇ ਬਣੇ। ਪਰ ਕਈ ਐਸੇ ਮਿਲਦੇ ਨੇ, ਉਹ ਮਿੱਤਰ ਬਣ ਜਾਂਦੇ ਨੇ ਸਦਾ ਵਾਸਤੇ। ਮਹਾਰਾਜ ਸਾਨੂੰ ਮਿਲੋ, ਪਰ ਕਿਸ ਤਰ੍ਹਾਂ ਮਿਲੋ? ਸਦਾ ਵਾਸਤੇ ਪ੍ਰਾਪਤ ਹੋ ਜਾਵੋ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ। ਵਾਹਿਗੁਰੂ ਮੇਰੀ ਬੇਨਤੀ ਹੈ, ਮੈਨੂੰ ਮਿਲੋ, ਪਰ ਐਦਾਂ ਨਾ ਮਿਲੋ ਜੇ ਵੀ ਮੈਨੂੰ ਮਿਲ ਕੇ ਛੱਡ ਕੇ ਚਲੇ ਜਾਵੋ। ਮਿਲੋ, ਪ੍ਰਾਪਤ ਹੋਏ, ਸਦਾ ਵਾਸਤੇ ਮੈਂ ਤੁਹਾਡੇ ਚਰਨਾਂ ਨਾਲ ਜੁੜ ਜਾਵਾਂ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਿਸਾਖ ਦਾ ਮਹੀਨਾ ਤਾਂ ਹੀ ਸੋਹਣਾ ਹੈ ਜੇ ਤੂੰ ਗੁਰੂ ਨੂੰ ਮਿਲ ਪਵੇਂ, ਗੁਰੂ ਦੇ ਚਰਨਾਂ ਨਾਲ ਜੁੜ ਜਾਵੇਂ। ਉਹ ਵਾਹਿਗੁਰੂ ਦਾ ਪਿਆਰਾ, ਵਾਹਿਗੁਰੂ ਦਾ ਸਾਖਿਆਤ ਰੂਪ ਗੁਰੂ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਕਿਉਂਕਿ ਗੁਰੂ ਹੀ ਸੰਸਾਰ ਵਿੱਚ ਜੇ ਪ੍ਰਤੱਖ ਰੱਬ ਨੂੰ ਮਿਲਣਾ ਹੋਵੇ ਤੇ ਗੁਰੂ ਹੈ। ਅਕਸਰ ਬੇਨਤੀ ਕਰੀਦੀ ਹੈ, ਸਿੱਖਾ ਤੈਨੂੰ ਰੱਬ ਲੱਭਣ ਦੀ ਲੋੜ ਨਹੀਂ ਹੈ, ਰੱਬ ਤਾਂ ਮਿਲਿਆ ਹੋਇਆ, ਅੱਖਾਂ ਖੋਲ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਸੋ ਸਾਧ ਸੰਗਤ ਜੀਓ, ਸਤਿਗੁਰੂ ਜੀ ਕਿਰਪਾ ਕਰਨ, ਵਿਸਾਖ ਦਾ ਮਹੀਨਾ ਸਾਰਿਆਂ ਵਾਸਤੇ ਆਨੰਦਮਈ ਹੋ ਜਾਵੇ। ਉਹ ਤਾਂ ਹੋਵੇਗਾ ਜੇ ਆਪਾਂ ਨਾਮ ਨਾਲ, ਬਾਣੀ ਨਾਲ, ਗੁਰੂ ਨਾਲ ਜੁੜਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਖਾਲਸਾ ਪੰਥ ਦੇ ਪ੍ਰਗਟ ਦਿਵਸ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਰੱਬੀ ਬਾਣੀ ਦੇ ਜੋ ਜਾਪ ਚੱਲ ਰਹੇ ਹਨ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਹੁਣ ਭੋਗ ਪਾਏ ਜਾਣੇ ਨੇ। ਆਓ ਅਖੀਰਲੀਆਂ ਪੰਕਤੀਆਂ ਨਾਲ ਜੁੜ ਕੇ ਸਮਾਪਤੀ ਕਰੀਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਮੈਂ ਅੰਦਰ ਕਰ ਦੇ, ਉਹ ਵੀ ਮੈਂ ਅੰਦਰ ਕਰ ਦੇ।